ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਤੁਹਾਡੇ ਵਾਸਤੇ ਆਪਾਂ ਪੰਜਾਬ ਵਾਲੀ ਜਰਸੀ ਲੈ ਕੇ ਆਏ ਆ। ਟੌਪ ਬਰੀਡ ਆ ਵੀਰੇ, ਕਿਹੜੇ ਸੀਮਨ ਦੀ ਆ ਆਪਾਂ ਉਹ ਵੀ ਦੱਸ ਦਾਂਗੇ ਆਪਾਂ। ਤੇ ਮਗਰ ਇਹਦੇ ਮੇਲ ਕਾਫ ਦਿੱਤਾ ਇਹਨੇ। ਥਣ ਨੇੜ ਤੋਂ ਚੈੱਕ ਕਰਾਵਾਂਗੇ, ਤੋੜ ਕੇ ਦਿਖਾਵਾਂਗੇ। ਚੌਥਾ ਦਿਨ ਨੂੰ ਅੱਜ ਇਹਨੂੰ ਸੂਈ ਨੂੰ ਆ ਤੇ ਹੁਣ ਇਹਦੇ ਥੱਲੇ 13 ਤੋਂ 14 ਕਿਲੋ ਤੱਕ ਦਾ ਬੌਲਾ ਤਿਆਰ ਆ। ਪਲੂਨ ਨੇ 16-17 ਕਿਲੋ ਦੁੱਧ ਪਾਇਆ ਹੋਇਆਗਾ। ਵੱਛੀ ਦੀ ਲੈਂਥ ਚੈੱਕ ਕਰ ਲਓ, ਆ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ। ਨੇੜ ਤੋਂ ਚੈੱਕ ਕਰਾਉਣ ਦੀ ਕੋਸ਼ਿਸ਼ ਕਰਦਾ, ਫੇਸ ਕੁਆਲਿਟੀ ਦੇਖ ਲਓ ਤੁਸੀਂ, ਫੁੱਲ ਬਰੀਡ ਦੇ ਵਿੱਚ ਆ, ਚੰਗੇ ਇੰਪੋਰਟਡ ਸੀਮਨ ਦੀ ਆ ਇਹ। ਤੋੜ ਕੇ ਦਿਖਾ ਪੁੱਤ ਨੂੰ। 13-14 ਕਿਲੋ ਬੌਲਾ ਤਿਆਰ ਹੈ ਇਹਦੇ ਥੱਲੇ ਹੁਣ। ਆ ਤੋਰਾ ਚੈੱਕ ਕਰ ਸਕਦੇ ਹੋ ਤੁਸੀਂ, ਘੁਮਾ ਲਾ ਪੁੱਤ ਤੋਂ ਉਧਰ ਨੂੰ ਲੈ। ਆ ਹਵਾਨਾ ਦੇਖ ਸਕਦੇ ਹੋ ਤੁਸੀਂ, ਸੋਹਣਾ ਹਵਾਨਾ ਤਿਆਰ ਕੀਤਾ ਹੋਇਆ। ਸ਼ਾਮ ਨੂੰ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਅੱਜ ਆਪਾਂ 11ਵਾਂ ਮਹੀਨਾ ਗਾ, 30 ਤਰੀਕ ਨੂੰ ਸ਼ਾਮ ਨੂੰ 5:30 ਵਜੇ ਵੀਡੀਓ ਕਵਰ ਕਰਦੇ ਹਾਂ। ਇੱਕ ਵਾਰ ਤੋਂ ਤੋਰਾ ਤੁਸੀਂ ਫੇਰ ਦੇਖ ਲਓ। 5:30 ਵਜੇ ਦਾ ਟਾਈਮ ਆ, ਚਵਾਈ ਦਾ ਟਾਈਮ ਆ ਹੁਣ। 30 ਤਰੀਕ ਨੂੰ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਸ਼ਾਮ ਨੂੰ, 11ਵਾਂ ਮਹੀਨਾ, 30 ਨਵੰਬਰ ਨੂੰ। ਬੰਨ ਦੇ, ਬੰਨ ਦੇ ਪੁੱਤ, ਬਸ ਬੰਨ ਦੇ। ਸੋਹਣਾ ਥਣ ਲੱਗਿਆ ਹੋਇਆ ਮੁੱਠੀ ਵਾਲਾ, ਨੇੜ ਤੋਂ ਵੀ ਚੈੱਕ ਕਰਾਵਾਂਗੇ ਥਣ। ਆ ਤੁਸੀਂ ਥਣ ਦੇਖ ਲਓ। ਥੋੜੀ ਜਿਹੀ ਕਮੈਣੀ ਵਾਲੇ ਪਾਸੇ ਥਣ ਦੇ ਨਾਲ ਇੱਕ ਸਾਂਖ ਜੀ ਜ਼ਰੂਰ ਆ, ਪਰ ਉਹ ਚੱਲਦੀ ਕੋਈ ਨਹੀਂ ਆ। ਤੁਹਾਨੂੰ ਨੇੜ ਤੋਂ ਦੂਸਰੇ ਸਾਈਡ ਤੋਂ ਚੈੱਕ ਕਰਾ ਦਿੰਦੇ ਆ। ਇਹ ਚੱਲਦੀ ਨਹੀਂ ਹੈਗੀ ਸਾਂਖ ਜੀ, ਥੋੜੀ ਸਾਂਖ ਜ਼ਰੂਰ ਆ, ਬਾਕੀ ਥਣ ਸਾਰੇ ਕੱਲੇ ਕੱਲੇ ਆ। ਸੋ ਜਿਹੜੇ ਮੇਰੇ ਵੀਰ ਨੂੰ ਇਹ ਵੱਛੀ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. Video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ ਜੀ, ਧੰਨਵਾਦ।